ਅੱਜ ਇੱਕ ਐਕਸੀਡੈਂਟ ਲਿੰਕ ਰੋਡ ਬਰਨਾਲਾ ਪੁਲੀ ਤੋਂ ਹੱਲਾ ਨੂੰ ਜਾਂਦੀ ਸੜਕ ਉੱਥੇ ਹੋਇਆ। ਇੱਕ ਮੋਟਰਸਾਈਕਲ ਤੇ ਜੈਂਟਸ ਜਾ ਰਿਹਾ ਹੈ ਮੰਨੂ ਕਲੋਤਰਾ ਸਨ ਸੁਰਿੰਦਰਪਾਲ, ਵਾਸੀ ਹਰਦੋ ਬਥਵਾਲਾ। ਇਹ ਆਪਣੀ ਅਹ, ਸਾਲੀ ਨੂੰ ਲੈ ਕੇ ਆ ਰਿਹਾ ਸੀ ਕਾਜਲ ਨੂੰ, ਵਾਈਫ ਆਫ ਅਰਨ, ਵਾਸੀ ਵਾਂਖਾਂ ਤੋਂ। ਨਾਲ ਇਹਦੇ ਇੱਕ ਬੇਟੀ ਸੀਗਾ, ਪ੍ਰਿੰਸੀ ਲੜਕੀ ਹੈ, ਉਹਦੀ ਉਮਰ ਤਿੰਨ ਸਾਲ ਸੀਗਾ। ਅੱਗੋਂ ਟਰੱਕ ਆ ਰਿਹਾ ਸੀਗਾ ਤੇ ਟਰੱਕ ਨਾਲ ਇਹਦਾ ਐਕਸੀਡੈਂਟ ਹੋਇਆ। ਮੌਕੇ ਤੇ ਜਿਹੜੀ ਹੈ ਇਹ ਲੇਡੀ ਕਾਜਲ ਤੇ ਇਹਦੀ ਬੇਟੀ ਜਿਹੜੀ ਪ੍ਰਿੰਸੀ ਹੈ ਤਿੰਨ ਸਾਲ ਦੀ, ਉਹਦੀ ਮੌਕੇ ਤੇ ਮੌਤ ਹੋ ਗਈ ਹੈ ਟਾਇਰ ਥੱਲੇ ਆਣ ਕਰਕੇ। ਜਿਹੜਾ ਸਿਰ ਜਿਹੜਾ ਬੇਟੀ ਦਾ ਉਹ ਲੱਥਾ ਪਿਆ ਹੈ ਤੇ ਹੁਣ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਕਰ ਰਹੇ ਆ, ਇਹਦੇ ਵਾਰਸ ਆ ਚੁੱਕੇ ਨੇ ਤੇ ਜੋ ਵਾਰਸ ਬਿਆਨ ਲਿਖਾਣਗੇ, ਜੋ ਬਣਦੀ ਕਾਨੂੰਨੀ ਇਹਦੀ ਕਾਰਵਾਈ ਕੀਤੀ ਜਾਏਗੀ ਤੇ ਡਰਾਈਵਰ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ।
ਇਹਨਾਂ ਦਾ ਕੀ ਨਾਮ ਹੈ ਜਿਹੜੇ ਹੈਗੇ ਜਿਹਨਾਂ ਦਾ?
ਜਿਹਨਾਂ ਦਾ ਐਕਸੀਡੈਂਟ ਹੋਇਆ, ਇਹਨਾਂ ਦਾ ਨਾਮ ਕਾਜਲ ਹੈ ਤੇ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਇਹ ਮੰਨੂ ਕਲੋਤਰਾ ਹੈ, ਇਹ ਸਾਈਡ ਤੇ ਪੈ ਗਿਆ, ਇਹ ਤੇ ਸੱਟ ਨਹੀਂ ਲੱਗੀ ਤੇ ਕਾਜਲ ਜਿਹੜੀ ਹੈ ਇਹ ਟਾਇਰ ਥੱਲੇ ਆ ਗਈ ਹੈ। ਕਾਜਲ ਤੇ ਉਸਦੀ ਬੇਟੀ ਜਿਹੜੀ ਹੈ ਪ੍ਰਿੰਸੀ, ਇਹ ਟਾਇਰ ਥੱਲੇ ਆ ਗਈ ਹੈ ਤੇ ਟਾਇਰ ਨਾਲ ਇਹ ਧੌਣ ਵੀ ਤੇ ਹੋਰ ਵੀ ਜਿਹੜੇ ਪਾਰਟ ਨੇ ਉਹ ਨੁਕਸਾਨ ਹੋਏ ਨੇ। ਮਤਲਬ ਪ੍ਰੈਗਨੈਂਟ ਵੀ ਸ਼ਾਇਦ ਕਹਿ ਰਹੇ ਨੇ ਵੀ ਪ੍ਰੈਗਨੈਂਟ ਨੇ।
ਪ੍ਰੈਗਨੈਂਟ
ਇਹ ਪੋਸਟਮਾਰਟਮ ਤੇ ਤੇ ਆ ਜਾਣੀ ਜਿਹੜੀ ਰਿਪੋਰਟ ਹੋਏਗੀ ਤੇ ਬਣਦੀ ਕਾਨੂੰਨੀ ਕਾਰਵਾਈ ਜੋ ਵਾਰਸ ਲਿਖਾਣਗੇ ਉਹ ਕਰਾ ਦਿੰਦੇ ਆ।